ਪੁਰਾਣੇ ਸਮਿਆਂ ਦੇ ਵਿੱਚ ਲੋਕ ਆਪਣੇ ਬਿਜ਼ਨਸ ਦੀ ਮਸ਼ਹੂਰੀ ਕਿੱਦਾਂ ਕਰਦੇ ਸੀ, ਆਪਣੇ ਕਾਰੋਬਾਰ ਦੀ ਕਿੱਦਾਂ ਉਹ ਮਸ਼ਹੂਰੀ ਕਰਦੇ ਸੀ? ਉਹ ਪੈਂਫਲੇਟਸ ਛਪਾਉਂਦੇ ਸੀਗੇ ਜਾਂ ਵੱਡੇ ਵੱਡੇ ਹੋਰਡਿੰਗ ਬੋਰਡਸ ਬਣਵਾਉਣੇ ਜਾਂ ਕੰਧਾਂ 'ਤੇ ਲਿਖਵਾਉਂਦੇ ਹੁੰਦੇ ਸੀਗੇ ਆਪਣੇ ਬਿਜ਼ਨਸ ਨੂੰ ਗਰੋ ਕਰਨ ਲਈ, ਆਪਣਾ ਕਾਰੋਬਾਰ ਵਧਾਉਣ ਲਈ। ਅਤੇ ਪਰ ਹੁਣ ਜ਼ਮਾਨਾ ਚੇਂਜ ਹੋ ਗਿਆ ਆ। ਤੁਹਾਨੂੰ ਪਤਾ ਹੀ ਆ ਕਿ ਡਿਜੀਟਲ ਜ਼ਮਾਨਾ ਹੋ ਗਿਆ, ਸਮਾਰਟਫੋਨ ਤਾਂ ਹਰ ਇੱਕ ਦੇ ਕੋਲ ਹੀ ਆ ਅਤੇ ਲੈਪਟੋਪਸ ਵੀ ਮੋਸਟਲੀ ਹੁੰਦੇ ਹੀ ਆ ਸਾਰਿਆਂ ਕੋਲ ਅਤੇ ਕੋਈ ਨਾ ਕੋਈ ਆਈਪੈਡ ਸਮਥਿੰਗ ਇੱਦਾਂ ਤਾਂ ਹੁੰਦਾ ਹੀ ਆ ਸਾਰਿਆਂ ਕੋਲ। ਅਤੇ ਅਸੀਂ ਆਪਣੇ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਕਿੱਦਾਂ ਕਰਦੇ ਹਾਂ? ਸੋਸ਼ਲ ਮੀਡੀਆ 'ਤੇ। ਅਤੇ ਸਾਡੀ ਉਸ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਨੂੰ ਜਦੋਂ ਕੋਈ ਅਟਰੈਕਟ ਕਰਦਾ ਆ ਅਤੇ ਕਿਸੇ ਨੂੰ ਲੱਗਦਾ ਕਿ ਹਾਂ, ਉਹ ਵੀ ਕੁਛ ਇੱਦਾਂ ਦਾ ਕਰਨਾ ਚਾਹੁੰਦਾ ਹੈ, ਤਾਂ ਫਿਰ ਉਹ ਸਾਡੇ ਨਾਲ ਖੁਦ ਹੀ ਆ ਕੇ ਜੁਆਇਨ ਇਨ ਕਰਦਾ ਆ। ਅਸੀਂ ਕਿਸੇ ਨੂੰ ਫੋਰਸ ਨਹੀਂ ਕਰਦੇ। ਡੋਰ ਟੂ ਡੋਰ ਜਾ ਕੇ ਅਸੀਂ ਕਿਸੇ ਨੂੰ ਲਾਈਕ ਇਹ ਨਹੀਂ ਕਹਿੰਦੇ ਕਿ ਫੋਰਸ ਨਹੀਂ ਕਰਦੇ, ਕੰਪੈਲ ਨਹੀਂ ਕਰਦੇ ਕਿ ਤੁਸੀਂ ਸਾਡੇ ਨਾਲ ਆਓ ਅਤੇ ਜੁਆਇਨ ਕਰੋ। ਸਾਡਾ ਇਹ ਕੰਮ ਨਹੀਂ ਹੈਗਾ। ਅਸੀਂ ਸਿਰਫ ਸੋਸ਼ਲ ਮੀਡੀਆ 'ਤੇ ਹੀ ਆਪਣੇ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਕਰਦੇ ਹਾਂ ਅਤੇ ਜਿਹੜਾ ਵੀ ਕੋਈ ਇੰਟਰਸਟਿਡ ਪਰਸਨ ਹੁੰਦਾ ਆ, ਜਿਹੜਾ ਸਿੱਖਣ ਦੇ ਨਾਲ ਨਾਲ ਕਮਾਉਣ ਦੀ ਇੱਛਾ ਰੱਖਦਾ ਆ, ਉਹ ਸਾਡੇ ਨਾਲ ਖੁਦ ਹੀ ਜੁਆਇਨ ਕਰਦਾ ਆ। ਜਿੱਦਾਂ ਜਿੱਦਾਂ ਤੁਸੀਂ ਡੀਪਲੀ ਇਸ ਬਿਜ਼ਨਸ ਨੂੰ ਸਮਝ ਕੇ ਆਪਣੇ ਬਿਜ਼ਨਸ ਦੀ ਐਡਵਰਟਾਈਜ਼ਮੈਂਟ ਕਰਦੇ ਆ, ਤੇ ਉੱਦਾਂ ਹੀ ਤੁਸੀਂ ਇਹਦੇ ਵਿੱਚ ਗਰੋ ਕਰਦੇ ਆ। ਤੁਹਾਡੀ ਟੀਮ ਗਰੋ ਹੁੰਦੀ ਆ ਅਤੇ ਤੁਹਾਡੀ ਇਨਕਮ ਗਰੋ ਹੁੰਦੀ ਆ। ਅਤੇ ਇਹਦੇ ਵਿੱਚ ਦੇਖੋ ਕਿੰਨੀ ਵਧੀਆ ਗੱਲ ਆ ਕਿ ਸਾਨੂੰ ਸਿੱਖਣ ਦੇ ਨਾਲ ਨਾਲ ਹੀ ਸਾਡੀ ਇਹਦੇ ਵਿੱਚ ਅਰਨਿੰਗ ਸਟਾਰਟ ਹੋ ਜਾਂਦੀ ਆ। ਅਤੇ ਕਈ ਬਿਜ਼ਨਸ ਹੁੰਦੇ ਆ ਜਿਨ੍ਹਾਂ ਦੇ ਵਿੱਚ ਸਾਨੂੰ ਲਾਈਕ ਪਹਿਲਾਂ 6 ਮਹੀਨੇ ਜਾਂ ਕੁਛ ਟਾਈਮ ਪਹਿਲਾਂ ਉਹਦੀ ਟ੍ਰੇਨਿੰਗਸ ਕੰਪਲੀਟ ਕਰਨੀਆਂ ਪੈਂਦੀਆਂ ਅਤੇ ਅਸੀਂ ਫਿਰ ਹੀ ਬਿਜ਼ਨਸ ਸਟਾਰਟ ਕਰਦੇ ਹਾਂ। ਪਰ ਸਾਡੇ ਬਿਜ਼ਨਸ ਦੇ ਵਿੱਚ ਅਸੀਂ ਲਰਨਿੰਗ ਦੇ ਨਾਲ ਨਾਲ ਹੀ ਆਪਣੀ ਅਰਨਿੰਗ ਸਟਾਰਟ ਕਰ ਦਿੰਦੇ ਹਾਂ। ਕਿੰਨਾ ਅਮੇਜ਼ਿੰਗ ਬਿਜ਼ਨਸ ਹੈ ਨਾ ਇਹ। ਤਾਂ ਜੇ ਤੁਸੀਂ ਵੀ ਚਾਹੁੰਦੇ ਆ ਇਹ ਬਿਜ਼ਨਸ ਕਰਨਾ, ਜੇ ਤੁਸੀਂ ਲਰਨਿੰਗ ਦੇ ਨਾਲ ਨਾਲ ਆਪਣੀ ਅਰਨਿੰਗ ਸਟਾਰਟ ਕਰਨਾ ਚਾਹੁੰਦੇ ਹੋ, ਮਦਰ ਹੋ, ਘਰੇ ਰਹਿੰਦੇ ਹੋ ਬੱਚਿਆਂ ਦੇ ਨਾਲ, ਤੁਸੀਂ ਕੁਛ ਇੱਦਾਂ ਦਾ ਕਰਨਾ ਲੱਭ ਰਹੇ ਹੋ ਕਿ ਜਿਹੜਾ ਤੁਸੀਂ ਬੱਚਿਆਂ ਨੂੰ ਵੀ ਖੁਦ ਟੇਕ ਕੇਅਰ ਕਰੋ ਅਤੇ ਨਾਲ ਆਪਣਾ ਬਿਜ਼ਨਸ ਵੀ ਕਰੋ, then I will ਸੇ ਕਿ ਤੁਹਾਨੂੰ ਇਹ ਮਸਟ ਵਧੀਆ ਤੁਹਾਡੇ ਲਈ ਓਪਰਚੁਨਿਟੀ ਹੈਗੀ, ਤੁਹਾਨੂੰ ਟਰਾਈ ਕਰਨਾ ਚਾਹੀਦਾ ਆ, ਕਿਉਂਕਿ ਇਹਦੇ ਵਿੱਚ ਤੁਹਾਨੂੰ ਅਸੀਂ ਬਿਜ਼ਨਸ ਦੀ ਪਹਿਲਾਂ ਫ੍ਰੀ ਇਨਫੋਰਮੇਸ਼ਨ ਦਿੰਦੇ ਆ। ਅਸੀਂ ਇਹ ਨਹੀਂ ਹੈਗਾ ਜੇ ਕੋਈ ਆ ਜਾਂਦਾ ਸਾਡੇ ਨਾਲ ਜੁਆਇਨ ਕਰਨ ਦੇ ਲਈ, ਅਸੀਂ ਉਹਨੂੰ ਕਹਿੰਦੇ ਫੋਰਸ ਨਹੀਂ ਕਰਦੇ ਅਸੀਂ। ਟੋਟਲੀ ਅਪ ਟੂ you ਹੁੰਦਾ ਆ। ਅਸੀਂ ਤੁਹਾਨੂੰ ਸਾਰਾ ਐਕਸਪਲੇਨ ਕਰ ਦਿੰਦੇ ਵੀ ਇਹ ਸਾਡੇ ਬਿਜ਼ਨਸ ਦਾ ਮਾਡਲ ਹੈਗਾ ਆ, ਵੀ ਸਾਡਾ ਇੱਦਾਂ ਕੰਮ ਹੈਗਾ ਹੈ, ਅਤੇ ਜੇ ਤੁਸੀਂ ਲਾਈਕ ਕਰਦੇ ਆ ਤੇ ਖੁਦ ਹੀ ਤੁਸੀਂ ਉਹਨੂੰ ਲਾਈਕ ਜੁਆਇਨ ਕਰਦੇ ਹੋ ਅਤੇ ਅਸੀਂ ਫੋਰਸ ਨਹੀਂ ਕਰਦੇ। ਅਤੇ ਜੇ ਕੋਈ ਮਦਰਸ ਜਾਂ ਕੋਈ ਹੋਰ ਵੀ ਪਰਸਨ ਜਿਹੜਾ ਹੈਗਾ ਆ, ਆਪਣੀ ਜੋਬ ਦੇ ਨਾਲ ਨਾਲ ਐਕਸਟਰਾ ਇਨਕਮ ਦੀ ਹਸਲ ਲੱਭ ਰਿਹਾ ਆ, ਐਕਸਟਰਾ ਇਨਕਮ ਦਾ ਵੇ ਲੱਭ ਰਿਹਾ, ਤੇ ਉਹ ਵੀ ਇਹ ਜੁਆਇਨ ਕਰ ਸਕਦਾ ਆ। Thank you.